ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਵੀਰ ਰਮਨਪ੍ਰੀਤ ਦੇ ਘਰੋਂ ਸੀਨੀਵਾਲ ਕਲਾਂ ਡੇਅਰੀ ਫਾਰਮ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਇੱਥੋਂ ਕਵਰ ਕਰਦੇ ਪਏ ਆ। 42 ਨਗ ਟੋਟਲ ਆਪਾਂ ਤੁਹਾਨੂੰ ਜਿਹੜੇ ਵੀਰ ਕੋਲੇ ਵਿਕਰੀ ਵਾਲੇ ਹਾਜ਼ਰ ਆ, ਇਹਨਾਂ ਦੀ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਵੈਰਾਈਟੀ ਹਰ ਇੱਕ ਪ੍ਰਕਾਰ ਦੀ, HF cross, Sahiwal, jersey, ਐਰ ਸੈਰ ਹਰ ਇੱਕ ਪ੍ਰਕਾਰ ਦੀ ਤੇ ਹਰ ਇੱਕ ਰੇਟ ਦੇ ਵਿੱਚ। ਜਿੱਦਾਂ ਦਾ ਮੰਨ ਕੇ ਚੱਲੋ ਤੁਹਾਡੇ ਰਾਤ ਨੂੰ ਮਨ ਦੇ ਵਿੱਚ ਪਿਆ ਦੇ ਸੁਪਨਾ ਆਉਂਦਾ ਕਿ ਇਦਾਂ ਦੀ ਵਹਿੜ ਆਪਾਂ ਨੂੰ ਚਾਹੀਦੀ ਆ, ਇੱਥੇ ਭਰੇ ਹੋਏ ਕਮਾਦ ਦੇ ਵਿੱਚੋਂ ਆਪਦੀ ਮਨਪਸੰਦ ਦਾ ਸੁਪਨੇ ਵਾਲੀ ਵਹਿੜ ਤੁਸੀਂ ਵੀਰ ਤੋਂ ਖਰੀਦ ਸਕਦੇ ਹੋ ਹਰ ਇੱਕ ਰੇਟ ਦੇ ਵਿੱਚ, ਜਿੱਦਾਂ ਤੁਹਾਡੀ ਚੋਇਸ ਆ ਵੀ ਇਦਾਂ ਦਾ ਰੇਟ ਆਪਾਂ ਨੂੰ ਚਾਹੀਦਾ ਤੇ ਇਦਾਂ ਦੀ ਵਹਿੜ ਚਾਹੀਦੀ ਆ। ਸੋ ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਵੀਰ ਜੀ, ਆਪਣਾ ਨਾਮ ਰਮਨਪ੍ਰੀਤ ਸਿੰਘ ਹੈਗਾ ਜੀ, ਪਿੰਡ ਸੀਨੀਵਾਲ ਕਲਾਂ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਆਪਣਾ ਫਾਰਮ ਆ ਵੀਰੇ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ ਆਪਾਂ ਨੂੰ WhatsApp ਦੇ ਉੱਪਰ ਮੈਸੇਜ ਕਰੂਗਾ ਕੋਈ ਵੀ, ਸਾਡੀ ਜਿਹੜੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਊਗੀ। ਉਹ ਤੇ ਟੱਚ ਕਰਕੇ ਕੱਢ ਲੈ ਵੀਰ ਨੂੰ, ਉਹ ਸਿੱਧਾ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀਗੀ।
ਠੀਕ ਹੈ, ਆਪਾਂ ਕਿੰਨੀ ਤਰੀਕ ਨੂੰ ਮਾਲ ਵੇਚਣਾ ਹਰ ਹੈ?
ਹਾਂਜੀ ਵੀਰੇ, 9 ਤਰੀਕ ਨੂੰ ਅੱਜ ਵੀਡੀਓ ਕਵਰ ਕਰ ਰਹੇ ਆ, ਤਕਰੀਬਨ 2 ਵਜੇ ਦਾ ਟਾਈਮ ਆ, 2 ਤੋਂ 3 ਦਾ। ਅੱਜ ਹੀ ਵੀਡੀਓ ਆਪਾਂ ਲੋਡ ਕਰਾਂਗੇ, ਕੱਲ ਨੂੰ 10 ਤਰੀਕ ਨੂੰ ਕੋਈ ਵੀ ਵੀਰ ਨਾ ਆਵੇ ਮਾਲ ਰੈਸਟ ਕਰੂਗਾ। ਇਹ ਮਾਲ ਵੀਰੇ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ 11 ਤਰੀਕ ਤੀਜਾ ਮਹੀਨਾ 2025 ਬਾਈ ਜੀ ਦਿਨ ਮੰਗਲਵਾਰ ਬਣਦਾ ਹੈਗਾ। 11 ਤਰੀਕ ਤੀਜਾ ਮਹੀਨਾ 2025 ਵੀਰੇ ਦਿਨ ਮੰਗਲਵਾਰ ਬਣਦਾ। ਮੰਗਲਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 8:15 ਵਜੇ ਆਪਾਂ ਸੌਦੇ ਚਲਾ ਦਿਆਂਗੇ ਜੀ। ਦੁਪਹਿਰ ਦੇ 2 ਵਜੇ ਤੱਕ ਵੀਰੇ ਕੰਮ ਚੱਲੂਗਾ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਵਾਲਾ ਵੀਰ ਫੋਨ ਨਾ ਲਾਵੇ। ਜਿਹਦੇ ਵਿੱਚ ਵੀਰੇ 42 ਨਗ ਹੋਣਗੇ, 35 ਨਗ ਆਪਾਂ ਕੈਮਰੇ ਸਾਹਮਣੇ ਹੁਣ ਕਰਾਂਗੇ ਤੇ 7 ਨਗ ਆਪਣੇ ਹੋਰ ਆ, ਉਹ ਵੀ ਇਸ ਤਰ੍ਹਾਂ ਦਾ ਮਾਲ ਹੈਗਾ ਜਿਹੜਾ ਉਹ ਆਉਣ ਵਾਲਾ ਬਾਕੀ ਹੈਗਾ, ਉਹ ਕੱਲ ਨੂੰ ਆ ਜਾਊਗਾ। ਟੋਟਲ 42 ਨਗ ਹੋਣਗੇ, ਕੱਲਾ ਕੱਲਾ ਕਰਕੇ ਵੇਚਾਂਗੇ ਵੀਰੇ। ਵੀਡੀਓ ਸਾਰੀ ਦੇਖ ਲਿਆ ਕਰੋ, ਵੀਡੀਓ ਵਿੱਚ ਤੁਹਾਨੂੰ ਇਹਦੇ ਪ੍ਰਤੀ ਸਾਰਾ ਕੁਝ ਮਿਲੂਗਾ। ਬਾਕੀ ਵੀਰ ਜੀ ਜਿਹੜਾ ਫੋਨ ਹੈਗਾ ਆਪਣਾ ਥੋੜਾ ਜਿਹਾ ਬਿਜੀ ਚੱਲਦਾ ਰਹਿੰਦਾ, ਜੇ ਮੌਕੇ ਤੇ ਨਾ ਚੱਕਿਆ ਜਾਵੇ ਆਪਾਂ 5-4 ਘੰਟੇ ਬਾਅਦ ਬੈਕ ਮੋੜਦੇ ਆ, ਤਾਂ ਵੀਰ ਫਿਰ ਉਦੋਂ ਧਿਆਨ ਰੱਖ ਸਕਦੇ ਆ ਜੀ। ਬਾਕੀ ਮਗਰੋਂ ਪਿੱਛੋਂ ਵੀਰ ਕੋਈ ਵੀ ਨਾ ਆਵੇ, ਲਾਟ ਤੇ ਆਵੇ। ਲਾਟ ਤੇ ਵੀਰੇ ਜਿਹੜਾ ਮਾਲ ਬੋਲਤਾ, ਇਹ ਪਹਿਲਾਂ ਆਪਾਂ ਕੋਈ ਵੀ ਗਾਂ ਨਹੀਂ ਵੇਚਦੇ। ਇਹ ਵੀਰੇ 11 ਤਰੀਕ ਨੂੰ ਹੀ ਸਾਰਾ ਮਾਲ ਵੇਚਾਂਗੇ। ਜਿਹੜਾ ਵੀਰ ਮਰਜ਼ੀ ਆ ਜਾਓ, ਆਪਾਂ ਨਾਲ ਦੀਆਂ ਗੱਲਾਂ ਕਰਦੇ ਆ, ਨਾਲ ਦੀਆਂ ਆਪਾਂ ਵੀਰੇ ਮਾਲ ਦਿਖਾਉਂਦੇ ਜਾਂਦੇ ਆ। ਬਾਕੀ ਸਾਡੇ ਫਾਰਮ ਤੇ ਆਉਣਾ ਵੀਰੇ, ਇੱਕ ਬੇਨਤੀ ਲਾਜ਼ਮੀ ਕਰਦੇ ਆ।
ਠੀਕ ਹੈ,
ਬਾਕੀ ਵੀਰੇ ਆਪਣੇ ਫਾਰਮ ਤੇ ਆਉਣਾਗਾ, ਵੀਰਾਂ ਨੂੰ ਇੱਕ ਬੇਨਤੀ ਲਾਜ਼ਮੀ ਕਰ ਦਿਆਂਗੇ ਵੀ ਵੀਰ ਜੀ ਆਪਦਾ ਬਾਹਰੋਂ ਇੱਕ ਦਾ ਰੇਟ ਲਾਜ਼ਮੀ ਪਤਾ ਕਰਕੇ ਆਓ ਪਹਿਲਾਂ, ਕਿਉਂਕਿ ਵੀਰੇ ਸਾਨੂੰ ਆਪਣੇ ਰੇਟ ਤੇ ਮਾਣ ਆ, ਆਪਦੇ ਵੀਰੇ ਕੰਮ ਤੇ ਪੂਰਾ ਭਰੋਸਾ ਹੈਗਾ। ਇਸ ਕਰਕੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਵੀ ਵੀਰੇ ਆਪਦੀ ਮਾਰਕੀਟ ਲਾਜ਼ਮੀ ਘੁੰਮ ਕੇ ਆਓ। ਤੁਹਾਡੀ ਵੀਰੇ ਮਾਰਕੀਟ ਘੁੰਮੀ ਹੋਊਗੀ, ਤੁਹਾਨੂੰ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆਂ ਬਾਈ ਜੀ ਤੁਹਾਨੂੰ 15 ਤੋਂ 20 ਹਜ਼ਾਰ ਦਾ ਫਾਇਦਾ ਵੀ ਹੋਊਗਾ। ਤੇ ਜਿਹੇ ਜੀ ਤੁਸੀਂ ਗਊ ਦਾ ਸੁਪਨਾ ਲੈ ਕੇ ਚੱਲੇ ਹੋ ਤੇ ਤੁਹਾਨੂੰ ਉਹੇ ਜੀ ਗਊ ਵੀ ਸੀਨੀਵਾਲਕਾਂ ਡੇਰੀ ਫਾਰਮ ਤੋਂ ਮਿਲੂਗੀ। ਕਿਉਂਕਿ ਵੀਰੇ ਜੇ ਆਪਾਂ ਨੂੰ ਰੇਟ ਦੇ ਵਿੱਚ ਆਪਦੇ ਕੰਮ ਦੇ ਵਿੱਚ ਵਿਸ਼ਵਾਸ ਨਾ ਹੋਵੇ, ਆ ਜਰਸੀ ਕੱਢੋ ਮਾੜੀ ਜੀ ਬਾਹਰ, ਪਾਲਾ ਹੋਵੇ ਤਾਂ ਆਪਾਂ ਵੀਰੇ ਫਿਰ ਲੁੱਕ ਕੇ ਕੰਮ ਕਰਾਂਗੇ ਵੀ ਗਾਹਕ ਨੂੰ ਪਤਾ ਨਾ ਲੱਗੇ, ਸਿੱਧਾ ਆਪਣੇ ਕੋਲੇ ਆਵੇ ਤੇ ਗੁੰਮਰਾਹ ਕਰਕੇ ਆਪਾਂ ਨੂੰ ਚੀਜ਼ ਵੇਚੀਏ। ਜਦੋਂ ਵੀਰੇ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਰੇਟ ਤੇ ਵਿਸ਼ਵਾਸ ਆ, ਇਸ ਕਰਕੇ ਵੀਰਾਂ ਨੂੰ ਕਹਿੰਦੇ ਆ ਵੀਰੇ ਬਾਹਰੋਂ ਆਪਦਾ ਰੇਟ ਦੇਖ ਕੇ ਆਓ, ਤੁਹਾਡਾ ਰੇਟ ਦੇਖਿਆ ਹੋਊਗਾ, ਤੁਸੀਂ 5 ਤੋਂ 10 ਮਿੰਟ ਦੇ ਵਿੱਚ ਵੀਰੇ ਗਊ ਵੀ ਖਰੀਦ ਲਓਗੇ। ਜਿਹੇ ਜਿਹਾ ਤੁਹਾਡਾ ਸੁਪਨਾ ਹੋਵੇ ਜੀ ਗਊ ਖਰੀਦੋਗੇ, 15 ਤੋਂ 20 ਹਜ਼ਾਰ ਦਾ ਤੁਹਾਡਾ ਫਾਇਦਾ ਵੀ ਹੋਊਗਾ ਜੀ।
ਜਿਵੇਂ ਰਮਣੇ ਆਪਾਂ ਗਾਂ ਦੇਖੀ ਜਾਂਦੇ, ਗੱਲਾਂ ਜਿੰਨੀਆਂ ਕਰ ਲਈ, ਜਿਵੇਂ ਕਹਿੰਦੇ ਘਿਓ ਮੱਲਾਂ ਨੂੰ ਦਾਰੂ ਗੱਲਾਂ ਨੂੰ, ਤੇ ਜਿੰਨੀਆਂ ਗੱਲਾਂ ਬੋਲਦੀ ਉਨੀਆਂ ਹੀ ਥੋੜੀਆਂ ਹਨਾ ਇਹਦੇ ਵਾਸਤੇ।
ਜੀ ਜੀ ਵੀਰੇ ਇਹ ਪਿਓਰ ਜਰਸੀ ਆ, ਵਿੱਚ ਵੀਰ ਕਹਿੰਦੇ ਆ ਜਰਸੀ ਬਾਈ ਜੀ ਨਗੀਨਾ, ਇਹ ਵੀਰੇ ਉਹ ਨਗੀਨਾ ਕੱਢ ਕੇ ਲੈ ਕੇ ਆਏ ਆ ਵੀਰੇ, ਫਾਰਮ ਦੇ ਵਿੱਚੋਂ ਲੈ ਕੇ ਆਏ ਆ। ਫਾਰਮ ਦੀ ਵੀਡੀਓ ਵੀ ਦੇਵਾਂਗੇ, ਫਾਰਮ ਦੀ ਇੱਕ ਵੀਡੀਓ ਨਹੀਂ ਦਿੰਦੇ ਵੀਰੇ, ਦੀਆਂ 3 ਤੋਂ 4 ਵੀਡੀਓ ਦੇਵਾਂਗੇ। ਸੂਆ ਇਹਨੇ ਕਰਮ ਵਾਲੀ ਨੇ ਦੂਜਾ ਸੂਣਾਗਾ, ਮੂੰਹੋਂ ਚਾਰ ਦੰਦ ਆ ਵੀਰੇ, ਪਲੂਣ ਖੀਰੀ ਸੂਪੀ ਸੀ, ਵੱਡੇ ਕੱਦ ਬੇਲ ਦੇ ਵਿੱਚ ਆ, ਪਲੂਣ ਇਹ ਮਸ਼ੀਨ ਤੇ ਲੱਗੀ ਆਈ ਹੈਗੀ।
ਠੀਕ ਹੈ, ਠੀਕ ਹੈ।
ਉਦਾਂ ਥਾਣੇ ਦਾ ਹੱਥ ਦੀ ਚਵਾਈ ਤੇ ਵੀਰ ਨੇ ਕਿਸੇ ਨੇ ਚੋਣੀ ਆ ਤਾਂ ਹੱਥ ਦੀ ਚਵਾਈ ਤੇ ਵੀ ਚੋ ਸਕਦਾ ਇਹਨੂੰ ਵੀਰ।
ਸੋ ਵੀਰੋ ਜਿਹੜੀ ਬੈੜ ਆਪਾਂ ਦੇਖੀ ਐ ਸਟਾਰਟਿੰਗ ਦੱਸਤਾ ਵੀ ਆਪਾਂ ਵੀ ਗੱਲਾਂ ਜਿੰਨੀਆਂ ਕਰ ਲਓ ਥੋੜੀਆਂ, ਇਹਨੂੰ ਆਪਾਂ ਕਹਿ ਦਈਏ ਫਲਾਨਾ ਧੌਂਕਾ, ਜਿਹੜੇ ਮਰਜ਼ੀ ਦੀ ਹੋਵੇ ਚੰਗੇ ਸੀਮਨ ਦੀ ਆ ਹਨਾ।
ਬਿਲਕੁਲ ਵੀਰੇ, ਇਹਦੇ ਜਿਹੜਾ ਆਪ ਲੱਗਿਆ ਵਾ ਅੱਗੇ ਬਹੁਤ ਟੌਪ ਦਾ ਸੀਮਨ ਲੱਗਿਆ ਵਾ, ਉਹ ਵੀ ਆਪਾਂ ਇਹਦਾ 3 ਪੀੜ੍ਹੀਆਂ ਰਿਕਾਰਡ ਦੇ ਦਾਂਗੇ, ਇਹਨੂੰ ਕੋਈ ਛੋਟੀ ਨਾ ਸਮਝ ਲੈ।
ਠੀਕ ਹੈ,
ਬਾਕੀ ਜਿਹੜੇ ਵੀਰ ਨੇ ਪੈਸਾ ਖਰਚਣਾ ਵੀਰੇ, ਜਿਹੜਾ ਇਸ ਤਰ੍ਹਾਂ ਦਾ ਆਪਾਂ ਬੱਚਾ ਪੈਦਾ ਕਰਨਾਗਾ ਉਹ ਲੱਖ ਰੁਪਇਆ ਖਾ ਕੇ ਪੈਦਾ ਹੁੰਦਾਗਾ ਐਡਾ, ਜਦ ਜਦ ਨੂੰ ਉਹਨੇ ਦੁੱਧ ਦੇਣ ਲੱਗਣਾਗਾ।
ਹਾਂਜੀ, ਲੱਖ ਤੋਂ ਜ਼ਿਆਦਾ ਖਾਂਦਾ।
ਹਾਂ, ਇਹ ਵੀਰਾਂ ਨੂੰ ਨੌਲੇਜ ਹੈਗੀ ਆ, ਕਿਉਂਕਿ ਵੀਰੇ ਜਾਣੀ ਦੀ ਇਹ ਨਾ ਸੋਚੇ ਵੀ ਲੱਖ ਤੋਂ ਥੱਲੇ ਲਈ ਆ, ਪਰ ਇਹ ਲੱਖ ਤੋਂ ਬਾਹਰ ਵਾਲੀ ਆ। ਤੇ ਦੁੱਧ ਵਾਲੇ ਪਾਸੇ ਨੂੰ ਵੀਰੇ ਬਾਹਲਾ ਨਹੀਂ ਮੰਨਦੇ, ਅਸੀਂ 25 ਕਿਲੋ ਮੰਨ ਕੇ ਲਈ ਆ। ਸਾਡੇ ਨਾਲ ਕੋਈ ਵੀਰ ਸਾਈ ਲਾ ਲੈ, 12 ਦਿਨ ਦੀ ਬਾਕੀ ਆ, 25 ਤੋਂ 27 ਕਿਲੋ ਵੀਰੇ ਦਾ ਚਵਾ ਕੇ ਦੇਵਾਂਗੇ ਆਪਣੇ ਘਰੇ।
ਸੋ ਵੀਰੇ ਇੱਕ ਗੱਲ ਮੈਂ ਦੱਸਦਾ, ਜੇਕਰ ਤੁਸੀਂ ਚੰਗੇ ਸੀਮਨ ਦੀ ਵੱਛੀ ਲੈ ਕੇ ਪਾਲ ਕੇ ਦੁੱਧ ਪਿਆ ਕੇ ਕਾਪੀ ਤੇ ਖਰਚਾ ਲਿਖੋਗੇ, ਨੀਵੇਂ ਥਾਂ ਬਿਠਾ ਦਿਓ ਮੈਨੂੰ, ਜੇ 1.5 ਲੱਖ ਤੋਂ ਰੁਪਈਆ ਘੱਟ ਤਿਆਰ ਹੋ ਗਈ ਖਾਂਦੀ ਆ, ਪਰ ਵਪਾਰ ਦੇ ਵਿੱਚ ਮੰਨ ਕੇ ਚੱਲ ਚੀਜ਼ ਆ ਜਾਂਦੀ ਆ, ਭਾਅ ਸਿਰ ਮਿਲ ਜਾਂਦੀ ਆ।
ਬਿਲਕੁਲ ਵੀਰ ਜੀ, ਬਿਲਕੁਲ ਵੀਰੇ, ਬਿਲਕੁਲ ਆ ਜਾਂਦੀ ਹੈ ਵੀਰੇ।
ਅੱਗੇ ਗੱਲ ਕਰੀਏ ਆਪਾਂ 2 ਨੰਬਰ ਵਾਲੀ ਦੀ ਜੀ।
ਇੱਥੇ ਕਟਾ ਬੂਟਿਆਂ ਨੂੰ ਐਨੂੰ ਲੈ ਜਾ ਵੀਰ ਜੀ। ਇਹ ਪਿਛਲੇ ਲਾਟ ਆਪਣੇ ਕੋਲੇ ਬਾਕੀ ਸੀ ਤੇ ਇਧਰੋਂ ਕਮਾ ਲਿਆ ਬੂਟੇ, ਐ ਕਮਾ ਕੇ ਲਿਆ ਬੈਡ ਨੂੰ। ਇਹ ਵੀਰੇ ਸੂਪੀ ਅੱਜ ਇਹਨੂੰ ਸੂਈ ਨੂੰ ਤਕਰੀਬਨ ਚੌਥਾ ਦਿਨ ਹੋ ਗਿਆ ਵੀਰੇ, 20 ਕਿਲੋ ਤੋਂ ਸਟਾਰਟ ਹੋਈ ਆ ਕਰਮ ਵਾਲੀ। ਦੇਖੋ ਨਾੜਾਂ ਲੇਵੇ ਤੇ ਮਰਵਾ ਦਿਓ ਇੱਧਰ, ਲੈ ਜਾ ਉੱਪਰ ਨੂੰ ਲੈ ਜਾ ਬੂਟੇ।
ਠੀਕ ਹੈ, 20 ਤੋਂ ਸਟਾਰਟ ਹੋਈ ਆ ਹਲੇ।
ਵੀਰੇ 20 ਕਿਲੋ ਤੋਂ ਸਟਾਰਟ ਹੋਈ ਆ, ਬਰੀਕੀਆਂ ਬਹੁਤਾ ਬੱਸੀ ਦੀਆਂ, ਯਾਨੀ ਸਾਡੇ ਮੁਤਾਬਕ ਵੀਰੇ 23 ਤੋਂ 24 ਕਿਲੋ ਦੁੱਧ ਦੇ ਦੇਣਾ, ਕਿਉਂਕਿ ਸਮਾਂ ਵੀਰੇ ਹਜੇ ਦੁਪਹਿਰ ਦੇ 3 ਵਜੇ ਦਾ ਸਮਾਂ ਹੈਗਾਗਾ।
ਠੀਕ ਹੈ।
ਬਾਕੀ ਹੱਥ ਨੂੰ ਵੀਰੇ ਲਾਈਟ ਵਾਂਗੂ ਜਗਦੀ ਆ ਕਰਮ ਵਾਲੀ।
ਸੋ ਵੀਰੋ 20 ਤੋਂ ਸਟਾਰਟ ਹੋਈ ਆ ਤਾਂ ਮੰਨ ਕੇ ਚੱਲ ਵੀ 4.5 5 ਲੀਟਰ ਦੀ ਕਪੈਸਿਟੀ ਇਹਦੀ ਹੈਗੀ ਆ।
ਬਿਲਕੁਲ ਵੀਰੇ ਹੈਗੀ ਆ ਜੀ।
ਤੀਜੇ ਨੰਬਰ ਤੇ ਸਵੀਲ ਲਾਤੀ ਇੱਕ ਆਪਾਂ ਹਨਾ, ਗਰਮੀ ਵਾਲੀ।
ਵੀਰੇ ਇਹ ਸਾਹੀਵਾਲ ਦੇ ਵਿੱਚ ਕ੍ਰਾਸ ਆ ਗਈ, ਠੰਡੀ ਸੀਲ ਬੜੀ ਆ।
ਠੀਕ ਹੈ,
ਇਹਦੇ ਨਾਲ ਦੇ 2 ਤੋਂ 3 ਨਗ ਵੀਰੇ ਸੂਏ ਵੀ ਹੈਗੇ ਆ, ਪਰ ਇਹ ਸੂਣ ਵਾਲੀ ਆ, ਦੁੱਧ ਤਾਂ ਵੀਰੇ 20 ਤੋਂ ਘੱਟ ਹੀ ਦੇਊਗੀ, ਕੋਈ 17 ਤੋਂ 18 ਕਿਲੋ ਮੰਨ ਲਓ, ਐਵੇਂ ਨਹੀਂ ਆਪਾਂ ਕਹਿੰਦੇ, ਪਰ ਦੇਊਗੀ ਫੈਟ ਵਾਲਾ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਦੂਜਾ ਸੂਆ ਸੂਣਾ ਹੋ ਸਕਦਾ ਜੇ ਰਾਤ ਨੂੰ ਇਹ ਬੱਚਾ ਧਰ ਦੇ।
ਉਹੀ ਗੱਲ ਵੀ ਸਵੀਲ ਦੇ ਨਜ਼ਾਰੇ ਇਹਨੇ ਲਿਆਉਣੇ ਜਮਾ।
ਲਿਆਉਣੇ ਆ ਵੀਰੇ, ਬਿਲਕੁਲ ਲਿਆਉਣੇ ਆ ਜੀ।
ਸੋ ਦੁੱਧ ਫੈਟ ਵਾਲਾ ਅੱਜ ਦੇ ਟਾਈਮ ਦੇ ਵਿੱਚ 1.5 ਲੱਖ ਰੁਪਈਆ ਜੇਕਰ ਆਪਾਂ ਕਹਿੰਦੇ ਹਾਂ ਮੱਝ ਨੂੰ ਦੇ ਪਰ ਲਾਉਣਾ ਤਾਂ ਵਪਾਰੀ ਤੁਹਾਨੂੰ ਚਾਹ ਪੁੱਛੂਗਾ। ਜੇ ਤੁਸੀਂ ਕਹਿ ਦੋ 80-90 ਹਜ਼ਾਰ ਰੁਪਏ ਲਾਉਣਾ, ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣਨੀ।
ਬੂਟੇ ਨੂੰ ਖੜੀ ਰਹਿੰਦਾ, ਜੋੜਾ ਕਾਲੀਆਂ ਦਾ ਕੱਢਿਓ, ਇਹਨੂੰ ਬੰਨ ਦੇ
ਪਰ ਕਹਿਣ ਦਾ ਭਾਵ ਇਹਨੇ ਮੱਝ ਦੇ ਨਾਲ, ਮੱਝ ਤਾਂ ਨਹੀਂ ਹੈਗੀ ਪਰ ਮੱਝ ਦੇ ਨਾਲ ਕੰਪੇਅਰ ਹੁੰਦੀ ਆ ਇਹ ਰੇਟ ਦੇ ਪਾਸਿਓ।
ਜੀ। ਕੰਪੇਅਰ ਹੁੰਦੇ ਆ ਵੀਰੇ। ਉਦੋਂ ਅੱਗੇ ਬਾਈ ਜੀ ਸਾਹੀਵਾਲ ਤਾਜੀ ਸੂਈ ਆ, ਥੋੜਾ ਜਰਸੀ ਚ ਪੈਂਦੀ ਆ, ਤੇ 20 ਤੋਂ 22 ਕਿਲੋ ਵੀਰੇ ਬੌਲਾ ਇਹਦੇ ਥੱਲੇ ਵੀ ਹੈਗਾ।
ਠੀਕ ਹੈ,
ਦੇਖੋ ਮਿਲਕਮੈਨ ਦੇਖ ਲਓ, ਕਿਉਂ ਬਾਹਲਾ ਮਾਲ ਤਾਂ ਆਪਾਂ ਤੋੜ ਨਹੀਂ ਸਕਦੇਗੇ।
ਠੀਕ ਹੈ,
ਇਹ ਵੀ ਚੰਗੇ ਦੁੱਧ ਵਾਲੀ ਹੈਗੀ ਵੀਰੇ, 24 ਤੋਂ 25 ਕਿਲੋ ਦੇਊਗੀ, 20 ਤੋਂ 22 ਦੇ ਵਿੱਚ ਇੱਥੇ ਹੈਗੀ ਆਗੀ।
ਠੀਕ ਹੈ, ਠੀਕ ਹੈ। ਵੱਡੀ ਬੁੱਢੀ ਡਬਲ ਬਹੁਤ ਆ ਬੈੜਾ।
ਹਾਂਜੀ, ਉਦਾਂ ਵੀਰੇ ਇਹ ਵੀ ਰਹਿਣ ਦੋ ਤੋਰਨ ਨੂੰ। ਇਹ ਦੇਖੋ ਵੀਰੇ, ਇਹ ਨਾਲ ਸਾਹੀਵਾਲ ਕ੍ਰਾਸ ਆ ਗਿਆ, ਜਰਸੀ ਦਾ ਕ੍ਰਾਸ ਆ ਗਿਆ, ਠੰਡੀਆਂ ਸੀਲਾਂ ਬੈੜਾਂ, ਤੇ ਇਹ ਵੀ 18 20 ਦੇ ਆਸੇ ਪਾਸੇ ਵਾਲੀਆਂ ਹੈਗੀਆਂ ਵੀਰੇ।
ਠੀਕ ਹੈ, ਠੀਕ ਹੈ,
ਆ ਜੋੜਾ ਕੱਢ ਦਿਓ ਯਾਰ, ਸਿਰ ਤੇ ਆ ਕੱਢ ਦਿਓ ਜੋੜਾ, ਥੋੜਾ ਜਲਦੀ ਕੱਢੀ ਚੱਲੋ।
ਠੀਕ ਹੈ,
ਬਾਕੀ ਵੀਰੇ ਕ੍ਰੈਡਿਟ ਕਾਰਡ ਤੇ ਆਪਣੇ ਕੋਲ ਪੇਮੈਂਟ ਚੱਕੀ ਜਾਂਦੀ ਆ, ਚਾਹੇ ਤੁਹਾਡਾ 5 ਲੱਖ ਦੀ ਲਿਮਟ ਆ। ਉਦਾਂ ਵੀਰੇ ਆਪਾਂ ਕੋਈ ਉਧਾਰ ਸੁਧਾਰ ਨਹੀਂ ਕਰਦੇ, ਵਿੱਚ ਵੀਰ ਫੋਨ ਲਾਉਂਦੇ ਆ। ਕੱਲਾ ਕ੍ਰੈਡਿਟ ਕਾਰਡ ਤੇ ਵੀਰੇ ਤੁਹਾਡੀ ਲਿਮਟ ਹੋਣੀ ਚਾਹੀਦੀ ਹੈ, ਚਾਹੇ 5 ਲੱਖ ਦੀ, ਆਪਣੇ ਕੋਲ ਸਵੈਮ ਮਸ਼ੀਨਾਂ ਹੈਗੀਆਂ ਨੇ, ਉਹ ਤੇ ਪੇਮੈਂਟ ਵੀਰੇ ਚੱਕੀ ਜਾਊਗੀ।
ਠੀਕ ਹੈ, ਠੀਕ ਹੈ।
ਹਾਂਜੀ
ਸੋ ਸੁਵਿਧਾ ਵੀਰ ਕੋਲੇ ਸਾਰੀ ਆ। ਤੇ ਜਿਹੜੀ ਆਪਾਂ ਇਹ ਕਾਲੇ ਰੰਗ ਵਾਲੀ ਬੈੜ ਦੇਖੀ ਹੈ ਨਾ, ਇਹਦਾ ਬਾਇਓਡਾਟਾ ਕੀ ਆ ਬਾਈ ਜੀ?
ਵੀਰੇ, ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਦੁੱਧ ਇਹ ਵੀ ਚਾਹੇ ਵੀਰ ਜਾਨੀ ਬਾਹਲਾ ਨਾ ਮੰਨੇ, 18 ਤੋਂ 20 ਮੰਨ ਕੇ ਲੈ ਜੇ ਵੀਰੇ।
ਹਾਂਜੀ,
ਇਹ ਗਰਮੀਆਂ ਵਾਲਾ ਤੋਹਫਾ ਗਾ, ਚਾਹੇ ਇਹਨੂੰ ਰੂੜੀਆਂ 'ਚ ਬੰਨ ਕੇ ਸਾਈਡ ਤੇ ਹਲਾਂ ਜਾਂ ਜਿਵੇਂ ਤੁਸੀਂ ਗੱਲ ਕਰਦੇ ਹੋ ਬੰਨ ਕੇ ਚੋਈ ਚੱਲੇ, ਸਾਂਗੇ ਵੀ ਤੂਤ ਨਾ ਬੰਨ ਲਓ ਵੀਰੇ, ਇਹਨੂੰ ਜ਼ਿਆਦਾ ਸੰਭਾਲ ਨਹੀਂ ਕਰਨੀ ਪੈਣੀ।
ਸਾਂਗੇ ਤੂੰ ਨਾ ਬੰਨ ਲਓ,
ਤੁਹਾਡਾ ਵਾਢੀ ਬੜੀ ਵਧੀਆ ਕਰਾਊਗੀ ਮੂਹਰੇ ਝੋਨੇ ਵੇਲੇ, ਚਾਹੇ ਤੁਹਾਡੇ ਦੋ ਪਾਰਟੀਆਂ ਲੇਬਰ ਦੀਆਂ ਆ ਜਾਣ ਤਾਂ ਵੀ ਤੁਹਾਨੂੰ ਡੈਰੀ ਤੋਂ ਦੁੱਧ ਲਿਆਉਣ ਦੀ ਲੋੜ ਨਹੀਂ ਪੈਣੀ, ਇਹ ਇਕੱਲੀ ਸਾਰੀ ਜਾਊਗੀ।
ਦੁੱਧ ਨਹੀਂ ਮੁੱਕਣਾ। ਠੀਕ ਹੈ। ਅੱਗੇ ਐਰ ਸ਼ਹਿਰ ਆ ਗਈ, ਬੁਲਬੁਲ ਦਾ ਬੱਚਾ।
ਐਰ ਸਰ ਵੀਰੇ ਆਪਾਂ ਨੂੰ ਲਾਉਣੀ ਪੈਂਦੀ ਆ, ਐਰ ਸਰ ਤੇ ਗਰਲੈਂਡੋ ਜੇ ਨਾ ਹੋਵੇ ਤਾਂ ਲਾਟ ਨਹੀਂ ਆਪਾਂ ਕੱਢਦੇ ਵੀਰੇ ਉਹਨਾਂ ਚਿਰ।
ਸੋ ਜਾਇਜ਼ ਗੱਲ ਆ, ਐਰ ਸ਼ਹਿਰ ਦੀ ਬੈੜ ਤੇ ਕਿਆ ਬਾਤ ਆ, ਜਿਵੇਂ ਕਹਿੰਦੇ ਅਮਰੀਕਾ ਦਾ ਵੀਜ਼ਾ ਮਿਲ ਗਿਆ, ਇਹ ਟਾਵਾਂ ਟਾਵੇਂ ਮਿਲਦਾ।
ਟਾਵਾਂ ਟਾਵਾਂ ਹੀ ਮਿਲਦਾ ਵੀਰੇ, ਬਹੁਤ ਘੱਟ ਮਿਲਦੀਆਂ। ਐਰ ਸਰ ਦਾ ਸਾਨੂੰ ਜੇ ਰਾਤ ਦੇ 12 ਵਜੇ ਵੀ ਫੋਨ ਆ ਜੇ, ਜਿਵੇਂ ਆਪਾਂ ਭੁੱਖੇ ਨੂੰ ਬਾਤ ਪਾਉਣੇ ਆ, ਉਹ ਕਹਿੰਦਾ ਟੁੱਕ, ਇਹ ਸਾਡੇ ਲਈ ਵੀ ਵੀਰੇ ਇੱਕ ਬਹੁਤ ਵੱਡਾ ਸੁਪਨਾ ਹੁੰਦਾ ਐਰ ਸਰ ਤੇ ਗਰਲੈਂਡੋ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਅਸੀਂ ਬਾਈ ਜੀ ਉਦੋਂ ਹੀ ਸਾਡੀ ਗੱਡੀ ਦੀ ਸੈਲਫ ਵੱਜ ਜਾਂਦੀ ਆ। ਇਹ ਵੀਰੇ ਇਹ ਵੀ ਰਾਤ ਦੇ 10 ਵਜੇ ਗਊ ਸਾਡੀ ਖਰੀਦੀ ਹੋਈ ਆ, ਮਾਸਟਰ ਵੀਰ ਤੋਂ ਲਈ ਆ, ਕਿਸੇ ਯਾਰ ਮਿੱਤਰ ਤੋਂ।
ਠੀਕ ਹੈ, ਠੀਕ ਹੈ। ਵਧੀਆ ਰਿਕਾਰਡ ਦੱਸਿਆ।
ਵਧੀਆ ਵੀਰੇ, 24-25 ਕਿਲੋ ਵਾਲਾ ਬੱਚਾ, ਦੂਜਾ ਸੂਆ ਸੋਨਾ ਕਰਮ ਵਾਲੀ ਨੇ, ਹਜੇ ਹਫਤਾ ਲੈ ਜੂਗੀ।
ਠੀਕ ਹੈ, ਠੀਕ,
ਉਹ ਦੋਨਾਂ ਬਸ ਸਾਰੀਆਂ ਨਾ ਤੋਰੋ, ਇੰਨਾ ਟਾਈਮ ਜ਼ਿਆਦਾ ਲੱਗ ਜੂਗਾ। ਇਹ ਬੱਚਾ ਵੀ ਵੀਰੇ ਤਕਰੀਬਨ ਦੂਜਾ ਸੂਆ ਸੂਣਾ, ਇਹ ਵੀ 5 ਤੋਂ 7 ਦਿਨ ਲੈ ਜੂਗੀ।
ਠੀਕ ਹੈ,
ਬਾਕੀ ਵੀਰੇ ਤਕਰੀਬਨ ਆਪਣੇ ਕੋਲੇ ਕੋਈ 18 ਤੋਂ 20 ਨਗ ਸੂਏ ਵੀ ਹੈਗੇ ਆ ਤਾਜੇ।
ਠੀਕ ਹੈ।
ਇਹ ਨਹੀਂ ਗੱਲ ਵੀ ਨਹੀਂ ਸੂਈਆਂ, ਬਾਕੀ ਬੈੜਾਂ ਵੀਰੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ। ਪਰ ਲਾਟ ਤੇ ਵੀਰੇ ਆਪਾਂ 42 ਬੋਲਤੇ, ਨਗ ਹੋ ਸਕਦਾ 50 55 ਲਾ ਦਈਏ।
ਠੀਕ ਹੈ।
ਹਾਂਜੀ, ਇਹ ਵੀਰੇ ਬੱਸੀ 4 ਦੰਦ ਆ ਗਈ ਜੀ, ਹਜੇ ਵੀਰੇ 10 ਦਿਨ ਦੀ ਬਾਕੀ ਹੈਗੀ ਆ ਜੀ ਕਰਮ ਵਾਲੀ।
ਠੀਕ ਹੈ।
ਆਹ ਬੈਡ ਵੀਰੇ ਇਹ ਵੀ ਕੋਈ ਤਕਰੀਬਨ ਦੂਜਾ ਸੂਆ ਆ ਗਈ, ਇਹ ਵੀ ਹਫਤੇ ਤੋਂ 10 ਦਿਨ ਲੈ ਜੂ ਵੀਰੇ ਕਰਮ ਵਾਲੀ।
ਠੀਕ ਹੈ।
ਹਾਂਜੀ, ਉਹ ਤੋਂ ਅੱਗੇ ਵੀਰੇ ਤਾਜੀ ਸੂਪੀ ਬੈੜ ਆ, ਤਕਰੀਬਨ ਇਹ ਵੀ 20 ਕਿਲੋ ਬੌਲੀ ਤੋਂ ਵੀਰੇ ਚੱਲੀ ਹੈਗੀ। ਕਰਮਾਂ ਦੀ ਨਾੜਾਂ ਨੂੜਾਂ ਚੰਗੀਆਂ, 23 24 ਕਿਲੋ ਦੁੱਧ ਬੱਚਾ ਦੇ ਦੂਗੀ।
ਅੱਗੇ ਆ ਗਈ ਅੰਗਰੇਜ਼ਣ।
ਹਾਂਜੀ, ਆਹ ਇੱਕ ਬੱਸੀ ਕੱਢ ਦਿਓ ਵੀਰੇ, ਇਹ ਜੋੜਾ ਹੀ ਕੱਢ ਦਿਓ ਚਾਹੇ ਉਦਾਂ ਕੱਢਣੀ ਆ।
ਠੀਕ ਹੈ।
ਇਹ ਵੀਰੇ ਭਾਅ ਦੇ ਵਿੱਚ ਵੀ ਬਹੁਤ ਵਧੀਆ ਦੇ ਦਿਆਂਗੇ, ਭਾਅ ਦੇ ਵਿੱਚ ਜਾਇਜ਼ ਮਿਲੀ ਆ ਬਿਲਕੁਲ। ਜੇ ਤੋਂ ਚੰਗੀ ਜਾਨੀ ਬਰੀਡ ਤੇ ਕੰਮ ਕਰਨਾ ਵੀਰ ਕਰ ਸਕਦੇ ਆ। ਥੋੜਾ ਜਿਹਾ ਜਾਨੀ ਥਣ ਲੰਮਾ ਲੈ ਗਈ ਇਹ, ਕਿਉਂਕਿ ਫਰਸ਼ ਤੇ ਐਡਾ ਲੰਮਾ ਥਣ ਵਿੱਚ ਨਾ ਜਿਹੜੇ ਫਾਰਮ ਵਾਲੇ ਵੀਰੋ ਨਹੀਂ ਪਸੰਦ ਕਰਦੇ।
ਠੀਕ ਹੈ। ਠੀਕ ਹੈ।
ਤੇ ਭਾਅ ਦੇ ਵਿੱਚ ਮਿਲੀ ਆ ਵੀਰੇ, ਭਾਅ ਦੇ ਵਿੱਚ ਲਾ ਦਿਆਂਗੇ। ਹਜੇ ਸੂਣ ਨੂੰ ਤਾਂ ਲੈ ਜੂਗੀ 10 ਤੋਂ 12 ਦਿਨ।
ਠੀਕ ਹੈ।
ਦੁੱਧ ਵਾਲੇ ਪੱਖ ਤੋਂ ਵੀਰੇ ਜਾਨੀ 20 ਤੋਂ 22 ਕਿਲੋ ਬੜੀ ਆਰਾਮਦਾਰੀ ਨਾਲ ਦੇ ਜਾਣਾ ਨੇ ਕਰਮ ਵਾਲੀ ਨੇ।
ਸੋ ਬੈੜ ਜਵਾਨੀ ਚ ਅੱਜ ਨੇ ਘਰੇਲੂ ਵੀ ਨੇ ਦੁੱਧ ਪੀਣਾ, ਹਾਥੀ ਚ ਵਜਣਾ ਥਣ ਨਜ਼ਾਰੇਦਾਰ ਆ ਜਾਵਾਂ।
ਹਾਂਜੀ, ਨਜ਼ਾਰੇ ਨਾਲ। ਅੱਗੇ ਆ ਗਿਆ ਵੀਰੇ ਗਰਮੀਆਂ ਵਾਲਾ ਤੋਹਫਾ, ਤੇ ਹੋ ਸਕਦਾ ਸੂਆ ਤੀਜਾ ਹੋਵੇ, ਪਰ ਦੁੱਧ ਵਾਲੇ ਪੱਖ ਤੋਂ ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਮੈਂ ਜ਼ਿਆਦੇ ਨਹੀਂ ਮੰਨੂ ਇਹਦਾ, 25 ਤੋਂ 28 ਕਿਲੋ ਦੁੱਧ ਮੰਨੂਗਾ, ਪਰ ਇਹਨਾਂ ਵੀਰੇ ਬੜੀ ਆਰਾਮਦਾਰੀ ਨਾਲ ਕੰਡੇ ਤੇ ਤੋਲ ਦੂ ਕਰਮ ਵਾਲੀ।
ਠੀਕ ਹੈ। ਤੇ ਫੈਟ ਦੇ ਵੀ ਨਾਲ ਨਜ਼ਾਰਾ ਦਊਗੀ।
ਫੈਟ ਦਾ ਤਾਂ ਵੀਰੇ ਨਜ਼ਾਰਾ ਦੇਊਗੀ, ਬਾਕੀ ਜਦੋਂ ਘਰੇ ਆਪਣੇ ਖੜੀ ਵੀ ਦਿਸੂਗੀ। ਬਾਕੀ ਚੀਜ਼ ਇਹੋ ਜਿਹੀ ਜਿਹੇ ਜੀ ਮੱਸੀ ਮੋਟਰ ਤੋਂ ਬਟਨ ਨੱਪ ਕੇ ਬਾਲਟੀ ਭਰ ਲਈ, ਜਿਹੇ ਜੀ ਇਹਦੇ ਥੱਲਿਓਂ ਵਿੱਚ।
ਠੀਕ ਹੈ। ਠੀਕ ਹੈ।
ਵੀਰ ਕਹਿੰਦੇ ਵੀ ਵਪਾਰੀਆਂ ਦੀਆਂ ਗੱਲਾਂ ਹੁੰਦੀਆਂ, ਵੀਰੇ ਗੱਲਾਂ ਵਾਲੀ ਗੱਲ ਨਹੀਂ ਇਹ। ਇਹਦਾ ਥਣ ਦੇਖੋ, ਇਹ ਪਾਈਏ ਪਾਈਏ ਦਾ ਚੋਣ ਸਿੱਟਣਾ ਵੀਰੇ ਇਹਨੇ ਇੱਕ ਧਾਰ 'ਚ।
ਸੋ ਆ ਜਦੋਂ ਬੈੜ ਚੋਣ ਬਹਿ ਗਏ ਤਾਂ ਮੰਨ ਗਿਆ ਜਿੰਨਾ ਕੁ ਟਾਈਮ ਆਪਾਂ ਫੋਨ ਤੇ ਸਤਿ ਸ੍ਰੀ ਅਕਾਲ ਬੁਲਾ ਕੇ ਬੰਦੇ ਦਾ ਹਾਲ ਚਾਲ ਪੁੱਛਣ ਤੇ ਲਾ ਦੇਣਾ ਨਾ 22 ਸਕਿੰਟ, 22 ਸਕਿੰਟਾਂ ਦੇ ਵਿੱਚ ਬਾਲਟੀ ਦੱਸੂਗੀ ਵੀ ਕੁਛ ਇਹਦੇ ਬਾਲਟੀ ਦੇ ਵਿੱਚ ਡਿੱਗਿਆ ਹੈਗਾ। ਕਹਿੰਦਾ ਆਪਾਂ 20 22 ਸਕਿੰਟ ਆਪਾਂ ਸਤਿ ਸ੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ, ਕਿੱਥੋਂ ਬੋਲਦੇ ਆ, ਕੀ ਗੱਲਬਾਤ ਆ, ਆਪਾਂ ਨੂੰ ਪਤਾ 20 ਸਕਿੰਟ ਲੱਗਦੇ ਆ, ਪਰ 20 ਸਕਿੰਟਾਂ ਜਿਹੜੀ ਬਾਲਟੀ ਭਰੂਗੀ ਉਹ ਦੁੱਧ ਵੀ ਦੇਊਗੀ ਤੇ ਪਲੱਸ ਫੈਟ ਵੀ ਦੇਊਗੀ ਜਮਾਂ।
ਹਾਂ, ਬਾਕੀ ਵਾਲਾ ਕਹਿੰਦਾ ਸੀਨੀ ਵਾਲੇ ਆ ਵੀਰੇ 40 45 ਗਾਈਆਂ, 50 55 ਕੇ ਪਿਛਲੀ ਵਾਰ ਆਪਾਂ 65 ਲਾਈਆਂ ਸੀ, 65 ਦੇ ਵਿੱਚੋਂ ਵੀਰੇ 5800 ਤੇ ਵੇਚੇ ਨੇ, 700 ਤੇ ਬਚ ਗਏ ਸੀਗੇ ਉਹ।
ਠੀਕ ਹੈ। ਠੀਕ ਹੈ।
ਪਰ ਵੀਰੇ ਜੇ ਗਾਈਆਂ ਦੇ ਪੁੱਤ ਸੀ ਤਾਂ ਵਿਕੇ ਆ, ਜੇ ਲੀਲੀਆਂ ਫੀਲੀਆਂ ਲਾ ਦਿਆਂਗੇ ਵੀਰੇ 200 ਕਿਲੋਮੀਟਰ ਤੋਂ ਗੱਡੀ ਕਿਸੇ ਵੀਰ ਦੀ ਐਵੇਂ ਨਹੀਂ ਆਉਂਦੀਗੀ।
ਠੀਕ ਹੈ।
ਰੇਟ ਦੇ ਕੁਆਲਿਟੀ ਦੇ ਨਾਲ ਨਾਲ ਰੇਟ, ਸਿਆਣੇ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ ਵੀਰ ਜੀ, ਬੇਭਾ ਸਿਉਣਾ ਨਹੀਂ ਵਿਕਦਾ। ਜੇ ਕੁਆਲਿਟੀ ਲਾ ਦਈਏ, ਰੇਟ ਉੱਚੇ ਹੋਣ, ਫੇਰ ਵੀ ਵੀਰੇ ਕਦੇ ਸੌਦੇ ਵਿਕਿਆ ਨਹੀਂ ਕਰਦੇ ਆ। ਆਹ ਬੱਚਾ ਵੀ ਵੀਰੇ ਆਪਾਂ ਜਾਣੀ ਦੀ ਇਹ ਪਰ ਹਜੇ ਦਿਨ ਵੀਰੇ ਲੈ ਜੂਗੀ 12 13 ਦਿਨ। ਇਹ ਵੀ ਦੂਜਾ ਸੂਆ ਸੂਣਾ ਕਰਮ ਵਾਲੀ ਨੇ ਵੀਰੇ।
ਠੀਕ ਹੈ।
ਥਣ ਲੇਵੇ ਦੀ ਬਹੁਤ ਸੁੱਚੀ ਬੱਸੀ ਆ। ਬੱਸੀ ਵੀਰੇ ਤਕਰੀਬਨ ਇਹ ਵੀ 30 ਤੋਂ 32 ਕਿਲੋ ਦਾ ਬੱਚਾ ਹੈਗਾ ਵੀਰੇ।
ਚੱਕ ਲਾ, ਚੱਕ ਲਾ।
ਆਹ ਦੇਖ ਸਕਦੇ ਹੋ ਵੀਰੇ, ਠੰਡੀ ਸੀਲ ਆ ਗਈ।
ਠੀਕ ਹੈ। ਠੀਕ ਹੈ।
ਉਦੋਂ ਅੱਗੇ ਵੀਰੇ ਥੋੜੀ ਜਿਹੀ ਫਿੱਕੀ ਆ ਗਈ, ਪਿਛਲੇ ਲੜ ਚ ਬਾਕੀ ਰਹਿ ਗਈ ਸੀ, ਪਰ ਇੱਕ ਵਾਰੇ ਬੱਚਾ ਧਰ ਦੂਗੀ।
ਹਾਂਜੀ ਹਾਂਜੀ।
ਦੇਖੋ ਵੀਰੇ ਟਿਕਾਣੇ ਤੇ ਆ ਗਈ ਤੇ ਕਰਮ ਵਾਲੀ ਥੱਲੇ ਦੇਸੀ ਮਖਿਆਲ ਲਾਈ ਫਿਰਦੀ ਹੈਗੀ, ਤੇ ਹੋ ਸਕਦਾ ਉਹਦੇ ਨੂੰ ਬੱਚਾ ਧਰਦੇ, ਪਹਿਲ ਦੇ ਆਧਾਰ ਤੇ ਵਿਕਣ ਵਾਲਾ ਬੱਚਾ ਹੈਗਾ ਵੀਰੇ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਰਮਣੇ ਫਿਰ ਥਾਣਾ ਬਾਬਾ ਜਿਵੇਂ ਦੇਖੀਏ ਨਾ, ਫਿਰ ਮੁੱਠੀ ਵਾਲਾ ਥਾਣਾ ਜਿਵੇਂ ਘਰੇਲੂ ਵੀਰ ਆਉਂਦੇ, ਉਹ ਸੋਚ ਸਮਝ ਕੇ ਪਹਿਲੇ ਲੈ ਕੇ ਆਉਣਾ।
ਵੀਰੇ ਦੇਖੋ, ਕਦੇ ਵੀ ਆਪਾਂ ਕੰਮ ਆਪਾਂ ਨੂੰ ਇਹ ਨਹੀਂ ਵੀ ਅਸੀਂ ਚੱਲਦੀ ਗੱਡੀ ਦੇ ਵਿੱਚ ਬੈਠੇ ਆ, ਚੱਲਦੀ ਗੱਡੀ ਦੇ ਵਿੱਚ ਨਹੀਂ ਬੈਠੇ ਵੀਰੇ,
ਠੀਕ ਹੈ, ਗੱਡੀ ਆਪਦੀ ਲੈ ਕੇ ਚਲਾਈ ਆ।
ਆਪਦੀ ਗੱਡੀ ਲੈ ਕੇ ਚਲਾਈ ਆ ਵੀਰੇ। ਮੈਂ ਬਹੁਤ ਨਿੱਕਾ ਸੀ ਜਦੋਂ ਗਰਮੀ ਦੇ ਵਿੱਚ ਮੱਖੀਆਂ ਵੀਰੇ ਕੱਲੀ ਬਲੈਂਡ ਦੇ ਨਾਲ ਧਾਰਾਂ ਚੋਂਦਾ ਰਿਹਾ ਮੈਂ ਮਾਲ ਦੀਆਂ, ਜਦੋਂ ਮੇਰੇ ਪਿਤਾ ਜੀ ਕੰਮ ਕਰਦੇ ਸੀ ਉਦੋਂ ਵੀਰੇ ਪਤਾ ਹੈਗਾ ਵੀ ਛੋਟੇ ਥਣ ਦੀ ਚੁਆਈ ਕੀ ਹੁੰਦੀ ਆ ਤੇ ਮੁੱਠੀ ਵਾਲੇ ਥਣ ਦੀ ਚੁਆਈ ਕੀ ਹੁੰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਵੀਰੋ, ਜਿਹੜੇ ਮੰਨ ਕੇ ਚੱਲ ਵੀ ਗਾਵਾਂ ਇੰਨੀਆਂ ਇਕੱਠੀਆਂ ਕਰਕੇ ਵੇਚਣੀਆਂ, ਕਹਿੰਦੇ ਗੱਲਾਂ ਵੀ ਹਮੇਸ਼ਾ ਗੱਲ ਨਾਲ ਹੁੰਦੀਆਂ। ਜੇ ਕੋਈ ਮੰਨ ਕੇ ਚੱਲ ਆਪਣੇ 'ਚ ਕੁਆਲਿਟੀ ਹੈਗੀ ਆ ਤਾਂ ਉਸ ਕਰਕੇ ਹੀ ਮੰਨ ਕੇ ਚੱਲ ਵੀ ਹੁਣ ਸਿੰਗਰ ਤਾਂ ਬਹੁਤ ਤੁਰੇ ਫਿਰਦੇ, ਕਿਸੇ ਦਾ ਖਾੜਾ ਲੱਖ 'ਚ ਲੱਗਦਾ, ਕਿਸੇ ਦਾ 20 ਲੱਖ 'ਚ ਲੱਗਦਾ, ਤੇ ਦਲਜੀਤ ਤੇ ਸਾਂਝ ਖਾੜਾ ਲਾਉਣੀ ਨਹੀਂ ਆਉਂਦਾ, ਉਹਦੇ ਸ਼ੋਅ ਲੱਗਦੇ ਆ।
ਹਾਂਜੀ, 20 ਲੱਖ ਤੇ ਲੱਗਦਾ ਵੀਰੇ, ਉਹੀ ਗੱਲ ਹੈ ਜੀ, ਲਾਉਣੇ ਆ 100 ਲੱਗਦੇ ਆ। ਉਹ ਵੀਰੇ ਦੋ ਦੰਦ ਬੱਚਾ ਚਲਿਆ ਗਿਆ ਵੀਰ ਜੀ, ਇਹਨੇ ਦੋਨ ਦੇ ਚੱਕੇ ਆ ਵੀਰੇ।
ਠੀਕ ਹੈ।
ਦੇਖੋ ਬੱਸੀਆਂ ਕਬੂਤਰ ਦੇ ਬੱਚੇ,
ਸੋ ਵੀਰੋ, ਬਹਿੜਾ ਸਾਫ ਸੁਥਰੇ, ਆਪਾਂ ਗੱਲਾਂ ਕਰੀਆਂ, ਮੰਨ ਕੇ ਚੱਲ ਕੋਈ ਗੱਲਾਂ ਨੂਣ ਮਿਰਚ ਮਸਾਲਾ ਲਾ ਕੇ ਨਹੀਂ ਕਰੀਆਂ, ਜੋ ਚੀਜ਼ਾਂ ਹਕੀਕਤ ਵਿੱਚ ਹੈਗੀਆਂ ਫੀਲਡ ਦੇ ਵਿੱਚ ਆਪਾਂ ਦੇਖਦੇ ਪਏ ਆਂਗੇ ਵੀ 65 65 70 70 ਨਗ ਇਕੱਠੇ ਕਰਕੇ ਇੱਕ ਦਿਨ 'ਚ ਵੀਰ ਵੇਚਣੇ ਹਨਾ।
ਲੈ ਜਾਓ ਤਾਂ ਲੈ ਜਾਓ ਵੀਰੇ। ਆਪਾਂ 1045 ਨਗ ਬੋਲੇ ਸੀ, ਪਰ ਹਜੇ ਫਿਲਹਾਲ ਤੱਕ 42 ਹੋਏ ਨੇ, ਪਰ ਨਗ ਫੇਰ ਵੀ ਮੇਰੇ ਹਿਸਾਬ ਨਾਲ 50 55 ਕਰ ਦਿਆਂਗੇ।
ਠੀਕ ਹੈ,
ਥੋੜਾ ਜਿਹਾ ਵੀਰੇ ਬੰਦੇ ਸਾਵੇਂ ਹੋਣ ਦੇ ਨਾਂ ਤੇ ਕਬੀਲਦਾਰੀ ਦੇ ਕੰਮ ਵੀ ਰਹਿੰਦੇ ਆ। ਅੱਜ ਵੀਡੀਓ ਇੱਕ ਜਲਦਬਾਜ਼ੀ ਚ ਪਾ ਰਹੇ ਆ, ਇਦੋਂ ਅਗਲੀ ਵੀਡੀਓ ਜਾਂ ਤਾਂ ਸਵੇਰ 9 ਵਜੇ ਪਿਆ ਕਰੂਗੀ ਜਾਂ ਸ਼ਾਮ ਦੇ 6 ਵਜੇ ਪਿਆ ਕਰੂ। ਥੋੜੀ ਧੁੱਪ ਹੋਣ ਲੱਗ ਗਈ ਆ ਇੱਥੇ।
ਠੀਕ ਹੈ। ਬਾਕੀ ਮੌਸਮ ਗਰਮੀ ਦਾ ਆਉਣ ਲੱਗ ਗਿਆ ਹਨਾ।
ਹਾਂਜੀ ਹਾਂਜੀ, ਆ ਕੱਢ ਦਿਓ ਵੀਰੇ, ਜੋੜਾ ਕੱਢ ਦਿਓ ਵੀਰੇ।
ਠੀਕ ਹੈ,
ਬਾਕੀ ਤੁਹਾਨੂੰ ਕਬੂਤਰ ਦੇ ਬੱਚੇ ਦਿਖਾਵਾਂਗੇ ਵੀਰੇ ਸਾਰੇ।
ਠੀਕ ਹੈ,
ਤੇ ਇਸ ਤਰ੍ਹਾਂ ਦੇ ਨਗੀਨੇ ਵੀਰੇ 7 ਹੋਰ ਨੇ, ਉਹ ਆਪਣੇ ਥੋੜੇ ਜਿਹੇ ਆਉਣਗੇ, ਕੱਲ ਨੂੰ ਆਉਣਗੇ ਵੀਰੇ ਮਾਲ।
ਠੀਕ ਹੈ।
ਉਹ ਵੱਡੇ ਨਗੀਨੇ ਆ 7। ਬਾਕੀ ਆਪਣੇ ਕੋਲੇ ਵੀਰੇ 24 ਬੈੜਾਂ ਦਾ ਬਾਇਓਡਾਟਾ ਆ ਚੁੱਕਿਆਗਾ, ਲਿਖਤੀ ਰੂਪ ਦੇ ਵਿੱਚ ਆ, ਉਹ ਲਿਖਤੀ ਰੂਪ ਦੇ ਵਿੱਚ ਦੇਵਾਂਗੇ ਜੀ।
ਤੇ ਜਿਵੇਂ ਬਹਿੜਾ ਆਪਾਂ ਦਿਖਾਈ ਜਾਂਦੇ ਆ, ਰੇਟ ਕਿੱਥੋਂ ਚੱਲਣਾ ਵਿੱਚ, ਰੇਟ ਜ਼ਰੂਰੀ ਆ।
ਰੇਟ ਵੀਰੇ ਦੱਸ ਦਿਆਂਗੇ। ਜਿਵੇਂ ਆਹ ਦੇਖੋ ਨਗੀਨੇ ਤਾਂ ਲੱਖ ਤੋਂ ਬਾਹਰ ਵਾਲੇ ਵੀਰੇ, ਜਿਵੇਂ ਸਾਡੇ ਕੋਲੇ 1200 ਤੇ 1000 12 10 ਤੋਂ 1200 ਦੇ ਲੱਖ ਤੋਂ ਬਾਹਰ ਹੈਗੇ ਆ ਵੀਰੇ।
ਠੀਕ ਹੈ, ਠੀਕ ਹੈ,
ਜਿਵੇਂ ਆ ਬੱਚਾ ਦੇਖ ਸਕਦੇ ਹੋ ਵੀਰੇ, ਇਹ 6 ਦੰਦ ਆ, ਦੂਜਾ ਸੂਆ ਸੂਣਾ ਵੀਰੇ, 10 ਤੋਂ 12 ਦਿਨ ਹੀ ਹਜੇ ਬੱਚਾ ਧਰਦੀ ਗੀ।
ਠੀਕ ਹੈ, ਠੀਕ ਹੈ।
ਆਹ ਵੀਰੇ ਪਲੂਣ ਬੱਸੀ ਆ, ਦੋ ਦੰਦ ਆ, ਇਹ ਵੀ 10 ਤੋਂ 12 ਦਿਨ ਲੈ ਜੂ ਵੀਰੇ। ਆਹ ਦੇਖੋ ਇਹਦੀ ਬਿਊਟੀ ਦੇਖੋ ਵੀਰੇ ਬੱਸੀ ਦੀ
ਤੇ ਜੇ ਆਪਾਂ ਇਦਾਂ ਦੀ ਛੋਟੀ ਬੱਚੀ ਦੇਖ ਲਈਏ, ਉਹਦਾ ਮੁੱਲ ਹੀ 40-50 ਹਜ਼ਾਰ ਰੁਪਏ ਹੋ ਜਾਂਦਾ।
ਵੀਰੇ। 40-50 ਹਜ਼ਾਰ ਬੜੀ ਆਰਾਮਦਾਰੀ ਨਾਲ ਹੁੰਦਾਗਾ। ਮੈਂ ਤਾਂ ਇਹ ਮੰਨਦਾ ਵੀ ਜੇ ਕੁਆਲਿਟੀਦਾਰ ਬੱਸੀ ਵੀਰੇ ਕੋਈ 40-50 ਚ ਦੇ ਵੀ ਕਿਵੇਂ ਦੇਊਗਾ।
ਜੈ ਜੈ।
2 ਮਹੀਨਿਆਂ ਦੇ ਵਿੱਚ ਵੀਰੇ ਜੇ ਬੱਸੀ ਆਪਾਂ ਚੰਗੀ ਤਰ੍ਹਾਂ ਤਿਆਰ ਕਰਨੀ ਆ ਤਾਂ ਉਹ ਕਾਫੀ ਵੱਡੀ ਮਾਤਰਾ 'ਚ ਦੁੱਧ ਪੀ ਜਾਂਦੀ ਆ ਬੱਸੀ, ਇੱਕ ਡੰਗ ਦਾ 3 ਤੋਂ 4 ਕਿਲੋ ਦੁੱਧ ਪੀਂਦੀ ਆ, ਜੇ ਆਪਾਂ ਕੁਆਲਿਟੀਦਾਰ ਇਸ ਤਰ੍ਹਾਂ ਦਾ ਨਗੀਨਾ ਤਿਆਰ ਕਰਨਾਗਾ
ਮੈਨੂੰ ਇਹਨਾਂ ਪਤਾ ਹੈ ਬੱਚੀ ਫਾਰਮ ਚ ਆਈ ਹੋਣੀ ਹੈ ਹਨਾ,
ਵੀਰੇ। ਬਿਲਕੁਲ ਫਾਰਮ ਦੀ ਆਈ ਆ ਦੀ ਵੀਡੀਓ ਦੇਵਾਂਗੇ, ਫਾਰਮ 'ਚੋਂ ਕਈ ਨਗ ਆਏ ਹੋਏ ਆ ਵੀਰ ਜੀ।
ਕਿਉਂਕਿ ਘਰੇਲੂ ਬੱਚੀ ਇਦਾਂ ਦੀ ਕਿਸੇ ਦੇ ਘਰੇ ਆ ਗਈ, ਉਹਨਾਂ ਦੇ ਬੱਚੇ ਹੀ ਲੜਨ ਲੱਗ ਜਾਂਦੇ ਕਿ ਆਪਾਂ ਨਹੀਂ ਵੇਚਣੀ ਇਹ।
ਹਾਂਜੀ, ਨਹੀਂ ਵੇਚਣੀ ਵੀਰੇ,
ਸੋ ਮੰਨ ਕੇ ਚਲੋ ਜਦੋਂ ਵਪਾਰ ਜਿਹੜੇ ਵੀਰ ਦਾ ਮੰਨ ਕੇ ਚਲੋ 20 ਸਾਲਾਂ ਦਾ ਕੰਮ ਸਟਾਰਟ ਕਰਿਆ ਵਾ, ਉਹਨਾਂ ਲਈ ਆਮ ਗੱਲਾਂ ਹੋ ਜਾਂਦੀਆਂ, ਵਾਧੂ ਹੋ ਜਾਂਦੀਆਂ ਹਨਾ।
ਲੈ ਜਾਓ ਤਾਂ ਵੀਰੇ। ਉਹਨਾਂ ਕੋਲੇ ਫਿਰ ਇਦਾਂ ਵੀਰੇ, ਜਿਵੇਂ ਇਹ ਬੱਚਾ ਮੈਂ ਇਹਨੂੰ ਬਾਹਲਾ ਨਹੀਂ ਮੰਨਦਾ, ਮੈਂ 32 ਤੋਂ ਵੀਰੇ 35 ਕਿਲੋ ਦੁੱਧ ਮੰਨੂ ਇਹਦਾ।
ਪਰ ਜਿਹੜੀ ਇਹਦੀ,
ਚਲੋ ਵਿੱਚ ਕਹਿਣ ਨੂੰ ਵੀਰ 45 ਕਿਲੋ ਵੀ ਕਹਿੰਦੇ ਆ, ਪਰ ਵੀਰੇ 40 45 ਕਿਲੋ ਵਾਲੀ ਹਰੇਕ ਨਹੀਂ ਨਿਕਲਦੀ ਵੀਰੇ।
ਠੀਕ ਹੈ,
ਇਹ 35 ਕਿਲੋ ਵਾਲਾ ਬੱਚਾ ਮੰਨੂ ਮੈਂ, 35 ਤੋਂ 32 ਤੋਂ 35 ਬੜੀ ਆਰਾਮਦਾਰੀ ਨਾਲ ਵੀਰੇ ਅਸੀਂ ਤਾਂ ਚਵਾ ਦਿਆਂਗੇ।
ਪਰ ਇਹਨੇ ਬਰੀਡ ਵਾਲੀ ਤਕੜੀ ਤਿਆਰ ਕਰਨੀ ਹੈ।
ਬਰੀਡ ਵੀਰੇ ਤਿਆਰ ਕਰਨੀ ਆ। ਉਦੋਂ ਅੱਗੇ ਜਿਹੜਾ ਬੱਚਾ ਆ ਗਿਆ, ਹਾਂਜੀ ਵੀਰ ਜੀ, ਇਹ ਵੀ ਕਿਸੇ ਕੰਪੀਟੀਸ਼ਨ 'ਚ ਹੀ ਲਿਆਗਾ।
ਰੇਲ ਦਾ ਡੱਬਾ ਹੀ ਆ ਗਿਆ। ਠੀਕ ਹੈ,
ਜਦੋਂ ਕੰਪੀਟੀਸ਼ਨ ਆ ਜੇ, ਕੰਪੀਟੀਸ਼ਨ ਦੀ ਗੱਲ ਆ ਜੇ ਵੀਰੇ, ਉੱਥੇ ਅਸੀਂ ਨਾ ਤਾਂ ਫਿਰ ਬਾਹਲੇ ਨਫੇ ਦੇਖਦੇ ਆ, ਨਾ ਫਿਰ ਉੱਥੇ ਮੁੱਲ ਭਾਅ ਦੇਖਦੇ ਆ। ਇਹ ਵੀਰੇ ਬੱਚਾ ਜਾਣੀ ਖਰੀਦਣਾ ਸਾਡੇ ਲਈ ਲਾਜ਼ਮੀ ਬਣ ਗਿਆ ਸੀਗਾ।
ਠੀਕ ਹੈ।
ਇਹ ਬੱਚਾ ਵੀਰੇ ਇਦਾਂ ਸੀ, ਇਹ 10 ਬੰਦਿਆਂ ਦੇ ਨਿਸ਼ਾਨੇ ਤੇ ਸੀਗੀ ਇਹ ਗਊ।
ਠੀਕ ਹੈ।
ਇਹ 10 ਬੰਦਿਆਂ ਦੇ ਨਿਸ਼ਾਨੇ ਦੇ ਵਿੱਚੋਂ ਵੀਰੇ ਬੱਚਾ ਕੱਢਿਆਗਾ।
ਸੋ ਕਹਿੰਦੇ ਹੁੰਦਾ ਵੀ
ਸੂਆ ਵੀਰੇ ਹੋ ਸਕਦਾ ਤੀਜਾ ਹੋਵੇ, ਸਾਡੇ ਨਾਲ ਕੋਈ ਵੀ ਵੀਰ ਸਾਈ ਲਾ ਲੇ ਵੀਰੇ, ਦੁੱਧ ਤਾਂ ਬੱਸੀ ਦੇਊਗੀ ਜ਼ਿਆਦਾ।
ਠੀਕ ਹੈ,
ਮੈਂ 40 ਕਿਲੋ ਵੀਰੇ ਪੂਰੇ ਬਰੇ ਵਿਸ਼ਵਾਸ ਨਾਲ ਇਹਦਾ ਮੈਂ ਦੁੱਧ ਚਵਾ ਸਕਦਾ, ਜਿੱਦੇ ਬੱਚਾ ਧਰਤਾ ਉਦੋਂ 5 ਤੋਂ 6 ਦਿਨ ਦੇ ਵਿੱਚ।
ਵੀ 40 ਕਿਲੋ ਦਾ ਆਪਣਾ ਮਣ ਤੇ ਮਾਣਾ ਵਪਾਰ ਤਜਰਬਾ ਤੇ ਗਾਂ ਦੱਸਦੀ ਆ।
ਵੀਰੇ ਜੇ ਇਹਨੇ ਦੁੱਧ ਤਾਂ ਬਾਈ ਜੀ 50 ਹੀ ਦੇਣਾ ਇਹਨੇ, ਦੁੱਧ 50 ਹੀ ਦੇਣਾ, ਪਰ ਅਗਲਾ ਕਹਿੰਦਾ ਯਾਰ ਇਹਦਾ ਫਿਰ ਲੱਦਾ ਛੱਡੀ ਜਾਂਦਾ, ਕੀ ਫਾਇਦਾ ਹੈਗਾ।
ਠੀਕ ਹੈ।
ਪਰ ਵੀਰੇ 40 ਕਿਲੋ ਜੇ ਇਹਨੇ ਨਾ ਦਿੱਤਾ ਨਾ, ਫਿਰ ਗਾਈਆਂ ਰੱਖਣ ਦਾ ਵੀਰੇ ਫਾਇਦਾ ਨਹੀਂ ਫਾਰਮ ਦੇ ਵਿੱਚ।
ਸੋ ਬੈੜ ਦੇਖੋ ਕਿਆ ਬਾਤਾਂ, ਥੱਲੇ ਦੁੱਧ ਵਾਲੀ ਗੱਡੀ ਵੀ ਹੈ ਜਮਾ, ਤੇ ਪੈਪਾਂ ਪੂਪਾਂ ਰੱਸਾ ਪੈਪਾਂ ਰੇਲ ਦੀ ਗੱਡੀ ਹਿਮਾਚਲ ਜਾਂ ਪਹਾੜ ਜਾਂ ਕੁਛ ਕਹਿ ਜੀਏ, ਸਾਰੀਆਂ ਗੱਲਾਂ ਪਾਰ ਆ ਇਹਨੂੰ, ਕਿਉਂਕਿ ਐਡਾ ਜ਼ਬਰਦਸਤ ਹਵਾਨਾ ਚੱਕੀ ਫਿਰਦੀ ਆ।
ਲੈ ਜਾ ਲੈ ਜਾ ਮੱਲਾ ਲੈ। ਜਦੋਂ ਵੀਰੇ ਅਗਲਾ ਕਹਿੰਦਾ ਨਾ ਮਸਾਲਾ ਲਾਉਣ ਦਾ, ਜਿੱਥੋਂ ਬੈੜ ਲਈ ਆ ਵੀਰੇ, ਇਹ ਇੱਕ ਕੈਂਟਰ 'ਚ ਹੀ ਲਿਆਂਦੀ ਆ, ਇਹ ਬਲੈਰੋ ਦੇ ਵਿੱਚ ਵੀ ਨਹੀਂ ਪਾਈਗੀ, ਕੈਂਟਰ ਦੇ ਵਿੱਚ ਲਿਆਂਦੀ ਆ, ਵਿੱਚ ਬੰਦਾ ਖੜਾ ਕੇ ਲਿਆਂਦਾ ਵੀ ਜੇ ਬੈਠੀ ਤਾਂ ਬਹਿ ਜਾਣ ਤੇ ਐਡੀ ਐਡੀ ਪਰਾਲੀ ਸਿੱਟ ਕੇ ਫੇਰ ਇਹ ਬੈੜ ਆਈ ਆ।
ਠੀਕ ਹੈ।
ਮਜ਼ਾਕ ਵਾਲੀ ਗੱਲ ਨਹੀਂ, ਇਹਦੀ ਵੀਡੀਓ ਮੇਰੇ ਕੋਲੇ ਬਣੀ ਹੋਈ ਆ, ਉਹ ਦਿਖਾ ਸਕਦਾ ਮੈਂ ਵੀਰ ਨੂੰ ਵੀ ਕੈਂਟਰ 'ਚ ਲੈ ਕੇ ਆਇਆ ਸੀ ਇਹਨੂੰ।
ਸੋ ਵੱਡੀ ਬੁੱਢੀ ਕਿਆ ਬਾਤਾਂ, ਨਜ਼ਾਰੇਦਾਰ ਬੈੜ ਆ ਯਾਰ। ਜਿਹੜੇ ਕਹਿੰਦੇ ਆ ਵੀ ਅਸੀਂ ਡਰਮ ਨੂੰ ਢੱਕਣ ਲਾਉਣਾ, ਉਹ ਇਹ ਬੈੜ ਨੇ ਤੁਹਾਡੇ ਢੱਕਣ ਲਵਾਉਣੇ ਆ ਡਰਮ ਨੂੰ।
ਵੀਰੇ ਅਗਲਾ ਕਹਿੰਦਾ ਸੀਨੀ ਵਾਲੀ ਆ ਬਾਈ ਜੀ ਪਿਛਲੀ ਵਾਰ 65 ਲਿਆਂਦੀਆਂ ਸੀ, ਉਹ 4 ਘੰਟਿਆਂ 'ਚ ਵੇਚ ਗਿਆ। ਇਹਦੇ ਨਾਲ ਦੇ ਕੁਆਲਿਟੀਦਾਰ ਵੀਰੇ ਮਾਲ ਵਿਕਦੇ ਆ, ਇਹ ਐਵੇਂ ਨਹੀਂ ਗੱਲਾਂ ਹੈਗੀਆਂ।
ਠੀਕ ਹੈ।
ਸਾਡੇ ਕੋਲੇ ਵੱਡੀ ਤੋਂ ਵੱਡੀ ਬੈੜ ਜਿੱਡੀ ਬੰਦਾ ਮਰਜ਼ੀ ਖਰੀਦ ਲੈ, ਪਰ ਜਦੋਂ ਵੀਰ ਕਹਿੰਦਾ ਵੀਰੇ ਮੈਂ 50 ਲਾਉਣਾ 55 ਲਾਉਣਾ, ਉਹ ਆਪਣੇ ਕੋਲੇ ਬਾਈ ਜੀ ਕੁਛ ਨਹੀਂ ਹੈਗਾ ਗਾ।
ਸੋ ਮੰਗੀ।
ਸਾਡੇ ਕੋਲੇ 65,000 ਤੋਂ ਵੀਰੇ ਸ਼ੁਰੂ ਹੋਊਗਾ, 65,000 ਤੋਂ ਸ਼ੁਰੂ ਹੋ ਕੇ ਵੀਰੇ ਉੱਪਰ ਨੂੰ ਜਾਂਦਾ ਜਾਂਦਾ ਉੱਥੇ ਤੱਕ ਉਹ ਲੱਖ ਵਾਲੇ ਭਾਅ ਨੇ।
ਠੀਕ ਹੈ,
ਜਿਵੇਂ ਆ ਵੀਰੇ 7-8 ਬੱਸੀਆਂ ਆ ਗਈਆਂ, ਲੱਖ ਤੋਂ ਬਾਹਰ ਆ, ਕੋਈ ਵੀ ਵੀਰੇ ਨਾ ਸੋਚ ਲੈ ਵੀ ਇਹ ਲੱਖ ਤੋਂ ਅੰਦਰ ਹੋਣਗੀਆਂ।
ਜਾਇਜ਼ ਗੱਲ ਆ।
ਆਪਾਂ ਵੀਡੀਓ 'ਚ ਪਹਿਲਾਂ ਹੀ ਬੋਲਤਾ ਵੀਰੇ। ਬਾਕੀ
ਅੱਗੇ ਆਪਾਂ ਅੰਦਰਲਾ ਮਾਲ ਦੇਖੀਏ ਨਾ, ਇਹ ਆਪਣਾ ਘੱਟ ਬਜਟ ਦਾ ਆ ਗਿਆ।
ਹਾਂ ਵੀਰੇ, ਇੱਥੋਂ 65,000 ਤੋਂ ਥੱਲੇ ਤਾਂ ਕੋਈ ਵੀ ਹੈ ਨਹੀਂ ਇਹਦੇ ਵਿੱਚ।
ਠੀਕ ਹੈ।
65,000 ਤੋਂ ਲੈ ਕੇ ਵੀਰੇ ਸਾਡੇ ਕੋਲੇ 80,000 ਦੇ ਭਾਅ ਦਾ ਮਾਲ ਹੈਗਾ।
ਠੀਕ ਹੈ।
ਹਾਂ, ਇਹਦੇ ਵਿੱਚ ਜਿਵੇਂ ਇੱਥੋਂ ਇਹ ਵੀ ਸੂਈ ਵੀ ਆ ਵੀਰੇ ਬੈੜ, ਤਕਰੀਬਨ 20 ਕਿਲੋ ਤੇ ਹੋਊਗੀ, 20 ਕਿਲੋ ਤੇ ਆਹ ਬੈੜ ਹੋਊਗੀ, ਆਹ ਸੂਈ ਹੋਈ ਆ ਇਹ ਬੈੜ।
ਠੀਕ ਹੈ।
ਪਰ ਇਹਦੀ ਅਸੀਂ ਨਾ ਚਵਾਈ ਕਰਤੀ ਸੀ ਦੋ ਬੈੜਾਂ ਦੀ, ਕੋਈ ਸਾਡੇ ਇੱਥੇ ਵਿਚਾਰੇ ਕਲਾਲੇ ਨਾ ਡੈਥ ਹੋ ਗਈ ਬਜ਼ੁਰਗ ਬੰਦੇ ਦੀ, ਉੱਥੇ ਦੁੱਧ ਭੇਜਣਾ ਸੀਗਾ, ਦੋ ਬੈੜਾਂ ਮੈਂ ਚਵਾਤੀਆਂ ਸੀ, ਇੱਕ ਇਹ ਚਵਾਈ ਸੀ, ਇੱਕ ਜਰਸੀ ਚਵਾਈ ਸੀਗੀ।
ਠੀਕ ਹੈ। ਠੀਕ ਹੈ।
ਦੁੱਧ ਇਹਦੇ ਥੱਲੇ ਵੀ 17 ਤੋਂ 18 ਹੋਊ, ਕੋਈ ਬੰਦਾ ਚੋ ਸਕਦਾਗਾ।
ਠੀਕ ਹੈ।
ਆ ਵੀ ਵੀਰੇ ਤਾਜੀ ਸੂਈ ਆ, ਇਹ ਹਜੇ ਪਰ 15 ਕਿਲੋ ਤੋਂ ਚੱਲੀ ਆ।
ਠੀਕ ਹੈ।
ਹਾਂਜੀ ਹਾਂਜੀ। ਤੇ ਆ ਸਾਹੀਵਾਲ ਵੀਰੇ ਤਾਜੀ ਸੂਈ ਵੀ ਆ, ਇਹਦੇ ਥੱਲੇ 17 ਕਿਲੋ ਕੰਡੇ ਦਾ ਜੋਖਮਾ ਹੋਊਗਾ ਵੀਰੇ।
ਠੀਕ ਹੈ।
ਆ ਜਰਸੀ ਬਾਈ ਜੀ 15 ਦਿਨ ਦੀ ਕੱਚੀ ਆ ਗਈ, ਸੁੱਚੀ ਮਿਲ ਗਈ, ਇਸ ਕਰਕੇ ਕੱਚੀ ਲੈ ਲਈ। ਆ ਸਾਹੀਵਾਲ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਵੀ 17 ਦੇ ਘਰਾਂ ਚ ਹੋਊ ਇਸ ਵਕਤ।
ਠੀਕ ਹੈ।
ਆ ਆਪਾਂ ਚਵਾਤੀ ਆ ਵੀਰੇ, ਇਹ ਜੋੜਾ ਆਪਾਂ ਚਵਾਤਾ ਸੀ, ਦੁੱਧ ਗਿਆ ਉੱਥੇ ਕੈਨੀ ਚ।
ਠੀਕ ਹੈ।
ਇਹ ਵੀ ਵੀਰੇ 15 ਤੋਂ 18 ਦਿਨ ਦੀ ਕੱਚੀ ਆ, ਜਰਸੀ ਸੁੱਚੀ ਆ ਗਈ।
ਠੀਕ ਹੈ।
ਆ ਪਲੂਣ ਬੱਸੀ ਆ ਗਈ ਦੋ ਦੰਦ ਵੀਰੇ।
ਠੀਕ ਹੈ। ਠੀਕ ਹੈ।
ਆ ਜਰਸੀ ਕ੍ਰਾਸ ਆ ਗਈ ਵੀਰੇ, ਥੋੜਾ ਜਿਹਾ ਧਲਿਆਰੇ ਦੀ ਔਲ ਕਰਦੀ ਸੀ, ਇਸ ਕਰਕੇ ਸੰਗਲ ਪਾਇਆ, ਛੋਟੇ ਭਾਅ ਚ ਆ ਗਈ ਬਜਟ ਚ।
ਠੀਕ ਹੈ।
ਆ ਵੱਡੀ ਕ੍ਰਾਸ ਬੈੜ ਆ ਗਈ, ਤਕਰੀਬਨ ਤਿੰਨ ਬੈੜਾਂ ਆ ਵੀ ਸੂਈਆਂ ਵੀਆਂ, 15 ਤੋਂ 18 ਕਿਲੋ ਦੁੱਧ ਵਾਲੀਆਂ ਵੀਰੇ।
ਠੀਕ ਹੈ। ਠੀਕ ਹੈ। ਉਹ ਉੱਥੇ ਪਰੇ। ਠੀਕ ਹੈ।
42 ਨਗ ਬੋਲੇ ਆ, ਪਰ ਨਗ ਇਦੋਂ ਜ਼ਿਆਦਾ ਹੋਣਗੇ। ਕੱਲ ਨੂੰ ਕੋਈ ਵੀ ਵੀਰਾਂ ਦਾ ਸਮਾਂ ਨਾ ਖਰਾਬ ਕਰੇ, ਮੈਂ ਫਾਰਮ ਤੇ ਹੋਣਾ ਨਹੀਂ, ਬਾਕੀ ਬੈੜਾਂ ਵੀਰੇ ਮਗਰ ਲੱਗ ਜਾਣੀਆਂ।
11 ਤਰੀਕ ਨੂੰ ਆਵੇ ਸਾਡੇ ਕੋਲ, ਬੇਚਿੰਤ ਹੋ ਕੇ ਆਵੇ। 42 ਬੋਲੀਆਂ ਗਾਈਆਂ ਵੀਰੇ 42 ਤੋਂ ਵੱਧ ਹੋਣਗੀਆਂ। ਰੇਟ ਦੇਖ ਕੇ ਆਓ, ਤੁਹਾਡੇ ਵੀਰੇ ਸੌਦੇ ਬਜਟ ਦੇ ਵਿੱਚ ਆਉਣਗੇ। ਮਾਰਕੀਟ ਦੇ ਰੇਟ ਨਾਲੋਂ ਆਪਣਾ 15 ਤੋਂ 20 ਹਜ਼ਾਰ ਦਾ ਫਰਕ ਹੁੰਦਾ। ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਇੱਕ ਗੱਲ ਐਂਡ ਤੇ ਮੈਂ ਲਾਜ਼ਮੀ ਕਹੂੰਗਾ, ਤੁਸੀਂ ਵੀਰੇ ਸਾਹ ਵਾਲੀ ਚੀਜ਼ ਖਰੀਦਣ ਚੱਲੇ ਹੋ, ਸਾਡੇ ਘਰ ਦੀ ਗਊ ਕੋਈ ਨਹੀਂ, ਬਾਹਰੋਂ ਖਰੀਦ ਕੇ ਲੈ ਕੇ ਆਏ ਆ। ਕਿਉਂਕਿ ਇਹ ਗੱਲ ਵੀਰੇ ਵੀਡੀਓ 'ਚ ਅਸੀਂ ਲਾਜ਼ਮੀ ਬੋਲਦੇ ਆ, ਕਿਉਂਕਿ ਬਾਈ ਜੀ ਪੈਸੇ ਤੁਸੀਂ ਖਰਚਣੇ, ਦੇਖ ਕੇ ਨਿਰਖ ਪਰਖਣਾ ਖਰੀਦ ਕੇ ਲੈ ਕੇ ਜਾਓ, ਬਾਅਦ ਚੋਂ ਇਹ ਚੀਜ਼ ਦਾ ਵੀਰੇ ਲਾਂਭਾ ਕੋਈ ਨਹੀਂ ਹੁੰਦਾ ਜੀ।
ਸੋ ਕਾਫੀ ਨਗ ਦਿਖਾਤੇ, 11 ਤਰੀਕ ਨੂੰ ਪਹੁੰਚੋ, ਜਿੱਦਾਂ ਤੁਹਾਡੇ ਚੋਇਸ ਉਹਦਾ ਦੀ ਗਾਂ ਮਿਲੂ। ਪਿੰਡ ਸੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲੇ ਦਾ ਪਿੰਡ, ਰਮਨਪ੍ਰੀਤ ਵੀਰ ਦਾ ਨਾਮ ਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।